ਰਸੋਈ ਵਿੱਚ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਕਿਸੇ ਵੀ ਤਰੀ ਵਾਲੀ ਸਬਜ਼ੀ ਵਿੱਚ ਨਮਕ ਤੇਜ਼ ਹੋ ਜਾਵੇ ਤਾਂ ਉਸ ਵਿੱਚ ਛੋਟੇ-ਛੋਟੇ ਪੇੜੇ ਆਟੇ ਦੇ ਪਾ ਦਿਓ। ਇਸ ਨਾਲ ਸਬਜ਼ੀ ਵਿੱਚੋਂ ਨਮਕ ਠੀਕ ਹੋ ਜਾਵੇਗਾ। ਨੰਬਰ 2, ਦਾਲ ਸਬਜ਼ੀ ਨੂੰ ਜਦੋਂ ਵੀ ਤੁਸੀਂ ਤੜਕਾ ਲਗਾਉਂਦੇ ਹੋ ਤਾਂ ਉਸ ਵਿੱਚ ਟਮਾਟਰ ਪਾਉਣ ਤੋਂ ਪਹਿਲਾਂ ਹੀ ਨਮਕ ਪਾ ਦਿਓ। ਅਜਿਹਾ ਕਰਨ ਨਾਲ ਟਮਾਟਰ ਜਲਦੀ ਨਾਲ ਤੇ ਚੰਗੀ ਤਰ੍ਹਾਂ ਪੱਕ ਜਾਣਗੇ। ਨੰਬਰ 3, ਜਦੋਂ ਵੀ ਤੁਸੀਂ ਆਲੂ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਹਲਕੀ ਜਿਹੀ ਕਸੂਰੀ ਮੇਥੀ ਤੇ ਪੀਸਿਆ ਹੋਇਆ ਜੀਰਾ ਵੀ ਜ਼ਰੂਰ ਪਾ ਲਿਆ ਕਰੋ। ਇਸ ਨਾਲ ਸਬਜ਼ੀ ਦਾ ਸਵਾਦ ਬਹੁਤ ਵੱਧ ਜਾਂਦਾ ਹੈ, ਜਿਸ ਨੂੰ ਬਾਰ-ਬਾਰ ਖਾਣ ਦਾ ਮਨ ਕਰਦਾ ਹੈ। ਨੰਬਰ 4, ਦਾਲਾਂ ਵਾਲੇ ਡੱਬੇ ਵਿੱਚ ਲੌਂਗ ਤੇ ਤੇਜ ਪੱਤਾ ਜ਼ਰੂਰ ਪਾ ਕੇ ਰੱਖੋ। ਇਸ ਨਾਲ ਦਾਲਾਂ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦੀਆਂ। ਨੰਬਰ 5, ਸੌਣ ਤੋਂ ਪਹਿਲਾਂ ਜੇਕਰ ਤੁਸੀਂ ਆਪਣੀ ਰਸੋਈ ਵਿੱਚ ਮਿੱਠੇ ਸੋਡੇ ਵਾਲੇ ਪਾਣੀ ਦਾ ਪੋਚਾ ਲਗਾ ਦਿੰਦੇ ਹੋ ਤਾਂ ਇਸ ਨਾਲ ਤੁਹਾਡੀ ਰਸੋਈ ਦੀ ਸੈਲਫ ਉੱਪਰ ਕੋਈ ਵੀ ਕੀੜਾ ਜਾਂ ਕਾਕਰੋਚ ਨਹੀਂ ਚੜ੍ਹੇਗਾ। ਨੰਬਰ 6, ਜਦੋਂ ਵੀ ਤੁਸੀਂ ਕਸੂਰੀ ਮੇਥੀ ਨੂੰ ਡੱਬੇ ਵਿੱਚ ਪਾਉਂਦੇ ਹੋ ਤਾਂ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਨਾਲ ਧੁੱਪ ਜ਼ਰੂਰ ਲਗਾ ਲਓ। ਇਸ ਨਾਲ ਉਹ ਨਾ ਤਾਂ ਖਰਾਬ ਹੋਵੇਗੀ ਤੇ ਨਾਲ ਹੀ ਬਰੀਕ-ਬਰੀਕ ਵੀ ਹੋ ਜਾਵੇਗੀ। ਨੰਬਰ 7, ਜਦੋਂ ਵੀ ਤੁਸੀਂ ਕੋਈ ਵੀ ਪੈਕਟ ਵਿੱਚੋਂ ਚੀਜ਼ ਕੱਢਦੇ ਹੋ ਤਾਂ ਤੁਰੰਤ ਉਸ ਪੈਕਟ ਨੂੰ ਰਬੜ ਨਾਲ ਬੰਨ੍ਹ ਜ਼ਰੂਰ ਦਿਓ। ਇਸ ਨਾਲ ਉਹ ਚੀਜ਼ ਖਰਾਬ ਨਹੀਂ ਹੋਵੇਗੀ। ਨੰਬਰ 8, ਜਦੋਂ ਵੀ ਤੁਸੀਂ ਰੋਟੀ ਵਾਲੇ ਤਵੇ ਨੂੰ ਸਾਫ਼ ਕਰਦੇ ਹੋ ਤਾਂ ਉਸ ਉੱਪਰ ਨਮਕ ਤੇ ਮਿੱਠਾ ਸੋਡਾ ਲਗਾ ਕੇ ਨਿੰਬੂ ਨਿਚੋੜ ਦਿਓ ਤੇ ਫਿਰ ਸਟੀਲ ਵੂਲ ਨਾਲ ਰਗੜ ਦਿਓ। ਇਸ ਨਾਲ ਉਸ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ ਤੇ ਉਹ ਚਮਕ ਉੱਠੇਗਾ। ਨੰਬਰ 9, ਜੇਕਰ ਤੁਸੀਂ ਰੋਜ਼ਾਨਾ ਆਪਣੀ ਰਸੋਈ ਨੂੰ ਸਾਫ਼ ਕਰਕੇ ਰੱਖਦੇ ਹੋ ਤਾਂ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਦੂਰ ਰਹਿ ਸਕਦੇ ਹੋ। ਨੰਬਰ 10, ਰਾਜਮਾਂਹ ਨੂੰ ਬਣਾਉਣ ਤੋਂ ਪਹਿਲਾਂ ਹਲਕਾ ਜਿਹਾ ਮਿੱਠਾ ਸੋਡਾ ਪਾ ਕੇ ਉਬਾਲ ਲਓ। ਇਸ ਨਾਲ ਉਹ ਜਲਦੀ ਗਲ ਜਾਣਗੇ ਤੇ ਨਾਲ ਹੀ ਉਹ ਸਵਾਦ ਵੀ ਬਹੁਤ ਬਣਨਗੇ। ਨੰਬਰ 11, ਜਦੋਂ ਵੀ ਤੁਸੀਂ ਅਰਬੀ ਨੂੰ ਕੱਟਦੇ ਹੋ ਤਾਂ ਪਹਿਲਾਂ ਆਪਣੇ ਹੱਥਾਂ ਉੱਪਰ ਸਰ੍ਹੋਂ ਦਾ ਤੇਲ ਲਗਾ ਲਓ, ਫਿਰ ਅਰਬੀ ਨੂੰ ਕੱਟੋ। ਇਸ ਨਾਲ ਹੱਥਾਂ ਉੱਪਰ ਖਾਜ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 12, ਜੇਕਰ ਸਬਜ਼ੀ ਕੱਟਣ ਵਾਲਾ ਬੋਰਡ ਹਿੱਲ ਰਿਹਾ ਹੋਵੇ ਤਾਂ ਉਸ ਦੇ ਥੱਲੇ ਇੱਕ ਤੌਲੀਆ ਵਿਛਾ ਲਓ। ਇਸ ਨਾਲ ਤੁਹਾਡਾ ਬੋਰਡ ਹਿੱਲੇਗਾ ਨਹੀਂ ਤੇ ਸਬਜ਼ੀ ਆਸਾਨੀ ਨਾਲ ਕੱਟ ਹੋ ਜਾਵੇਗੀ।
ਨੰਬਰ 13, ਜਦੋਂ ਵੀ ਤੁਸੀਂ ਆਲੂ ਵਾਲੇ ਪਰੌਂਠੇ ਬਣਾਉਂਦੇ ਹੋ ਤਾਂ ਉਹਨਾਂ ਵਿੱਚ ਹਲਕਾ ਜਿਹਾ ਮਿੱਠਾ ਸੋਡਾ ਤੇ ਕਸੂਰੀ ਮੇਥੀ, ਪਿਆਜ਼ ਤੇ ਨਿੰਬੂ ਦਾ ਰਸ ਮਿਕਸ ਕਰ ਲਓ। ਇਸ ਨਾਲ ਪਰੌਂਠੇ ਬਹੁਤ ਨਰਮ ਤੇ ਸਵਾਦ ਬਣਨਗੇ, ਜਿਸ ਨਾਲ ਤੁਸੀਂ ਉਹਨਾਂ ਨੂੰ ਬਾਰ-ਬਾਰ ਖਾਣ ਦੇ ਚਾਹਵਾਨ ਹੋਵੋਗੇ। ਨੰਬਰ 14, ਜੇਕਰ ਕੋਈ ਜਲਿਆ ਹੋਇਆ ਬਰਤਨ ਸਾਫ਼ ਨਾ ਹੋ ਰਿਹਾ ਹੋਵੇ ਤਾਂ ਉਸ ਨੂੰ ਸਾਫ਼ ਕਰਨ ਲਈ ਪਾਣੀ ਵਿੱਚ ਮਿੱਠਾ ਸੋਡਾ ਪਾ ਕੇ ਭਿਉਂ ਦਿਓ। ਇਸ ਨਾਲ ਉਹ ਬਰਤਨ ਬਹੁਤ ਹੀ ਆਸਾਨੀ ਨਾਲ ਸਾਫ਼ ਹੋ ਜਾਵੇਗਾ। ਨੰਬਰ 15, ਜੇਕਰ ਤੁਸੀਂ ਰੋਜ਼ਾਨਾ ਆਪਣੀ ਰਸੋਈ ਦੇ ਬਰਤਨਾਂ ਨੂੰ ਸਵਾਹ ਨਾਲ ਸਾਫ਼ ਕਰਦੇ ਹੋ ਤਾਂ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿ ਸਕਦੇ ਹੋ ਤੇ ਨਾਲ ਹੀ ਤੁਹਾਡੇ ਬਰਤਨ ਇੰਨੇ ਕੁ ਚਮਕ ਜਾਣਗੇ ਕਿ ਤੁਸੀਂ ਖੁਦ ਵੀ ਦੇਖ ਕੇ ਹੈਰਾਨ ਹੋ ਜਾਵੋਗੇ। ਨੰਬਰ 16, ਰਸੋਈ ਵਿੱਚ ਕਦੇ ਵੀ ਕੋਈ ਵੀ ਚੀਜ਼ ਨੂੰ ਨੰਗਾ ਨਾ ਰੱਖੋ। ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 17, ਜੇਕਰ ਤੁਸੀਂ ਹਲਕੀ ਜਿਹੀ ਕਾਲੀ ਮਿਰਚ ਦਹੀਂ ਵਿੱਚ ਪਾ ਕੇ ਖਾ ਲਓ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਦੂਰ ਰਹਿ ਸਕਦੇ ਹੋ। ਨੰਬਰ 18, ਜਿਹੜੀਆਂ ਔਰਤਾਂ ਸਬਜ਼ੀ ਬਣਾਉਣ ਸਮੇਂ ਸਬਜ਼ੀ ਵਿੱਚ ਕਸੂਰੀ ਮੇਥੀ ਜਾਂ ਫਿਰ ਮੇਥੀ ਦਾਣਾ ਨਹੀਂ ਪਾਉਂਦੀਆਂ, ਉਹਨਾਂ ਔਰਤਾਂ ਨੂੰ ਕਬਜ਼ ਅਤੇ ਗੈਸ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 19, ਰਸੋਈ ਵਿੱਚੋਂ ਜਦੋਂ ਵੀ ਤੁਸੀਂ ਕੰਮ ਕਰਕੇ ਬਾਹਰ ਆਉਂਦੇ ਹੋ ਤਾਂ ਤੁਰੰਤ ਰਸੋਈ ਦਾ ਬਲਬ ਬੰਦ ਕਰ ਦਿਓ। ਇਸ ਨਾਲ ਕਦੇ ਵੀ ਮੱਖੀ ਮੱਛਰ ਰਸੋਈ ਵਿੱਚ ਇਕੱਠਾ ਨਹੀਂ ਹੋਵੇਗਾ। ਨੰਬਰ 20, ਫਰਿੱਜ ਦੀ ਸਫਾਈ ਵੀ ਸਮੇਂ ਸਿਰ ਕਰਦੇ ਰਿਹਾ ਕਰੋ। ਅਜਿਹਾ ਕਰਨ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਨੰਬਰ 21, ਰੋਟੀਆਂ ਵਾਲੇ ਡੱਬੇ ਨੂੰ ਰੋਜ਼ਾਨਾ ਰਾਤ ਨੂੰ ਸਾਫ਼ ਕਰਕੇ ਹੀ ਸੌਵੋ। ਇਸ ਨਾਲ ਡੱਬਾ ਸਾਫ਼ ਰਹਿੰਦਾ ਹੈ ਤੇ ਰੋਟੀਆਂ ਵਿੱਚੋਂ ਵੀ ਸਮੈਲ ਨਹੀਂ ਆਉਂਦੀ। ਨੰਬਰ 22, ਜਦੋਂ ਵੀ ਰਾਮ ਤੋਰੀਆਂ ਦੀ ਸਬਜ਼ੀ ਬਣਾਓ ਤਾਂ ਉਹਨਾਂ ਵਿੱਚ ਜਾਂ ਤਾਂ ਮਲਾਈ ਪਾ ਦਿਓ ਤੇ ਜਾਂ ਫਿਰ ਦੁੱਧ। ਇਸ ਨਾਲ ਉਹ ਬਹੁਤ ਹੀ ਸਵਾਦ ਬਣਨਗੀਆਂ ਤੇ ਨਾਲ ਹੀ ਇਹਨਾਂ ਨੂੰ ਹਮੇਸ਼ਾ ਲੋਹੇ ਦੀ ਕੜਾਹੀ ਵਿੱਚ ਹੀ ਬਣਾਓ। ਨੰਬਰ 23, ਜਦੋਂ ਵੀ ਤੁਸੀਂ ਚੌਲਾਂ ਨੂੰ ਤੜਕਾ ਲਗਾਉਂਦੇ ਹੋ ਤਾਂ ਇਸ ਵਿੱਚ ਤੇਜ਼ ਪੱਤਾ ਵੀ ਜ਼ਰੂਰ ਪਾ ਲਿਆ ਕਰੋ। ਇਸ ਨਾਲ ਚੌਲਾਂ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ।
ਨੰਬਰ 24, ਜੇਕਰ ਤੁਸੀਂ ਆਪਣੀ ਰਸੋਈ ਵਿੱਚ ਰਾਤ ਦੇ ਸਮੇਂ ਪਾਣੀ ਦੀ ਬਾਲਟੀ ਭਰ ਕੇ ਰੱਖ ਦਿੰਦੇ ਹੋ ਤੇ ਸਵੇਰੇ ਇਸ ਪਾਣੀ ਨੂੰ ਘਰ ਦੇ ਕੌਲਿਆਂ ਉੱਪਰ ਪਾ ਦਿੰਦੇ ਹੋ, ਤਾਂ ਇਸ ਨਾਲ ਘਰ ਵਿੱਚ ਬਰਕਤ ਬਣੀ ਰਹਿੰਦੀ ਹੈ। ਨੰਬਰ 25, ਚਾਹ ਬਣਾਉਣ ਸਮੇਂ ਉਸ ਵਿੱਚ ਜੇਕਰ ਤੁਸੀਂ ਅਮਰੂਦ ਦਾ ਪੱਤਾ ਪਾ ਲਓ, ਇਸ ਨਾਲ ਤੁਸੀਂ ਇਨਫੈਕਸ਼ਨ ਤੋਂ ਵੀ ਬਚੇ ਰਹਿ ਸਕਦੇ ਹੋ ਤੇ ਨਾਲ ਹੀ ਤੁਸੀਂ ਖੰਘ ਜ਼ੁਕਾਮ ਦੀ ਸਮੱਸਿਆ ਤੋਂ ਵੀ ਕੋਹਾਂ ਦੂਰ ਰਹੋਗੇ। ਨੰਬਰ 26, ਜਦੋਂ ਵੀ ਤੁਸੀਂ ਨਿੰਬੂ ਪਾਣੀ ਬਣਾਉਂਦੇ ਹੋ ਤਾਂ ਨਿੰਬੂ ਕਦੇ ਵੀ ਸੁੱਟੋ ਨਾ, ਸਗੋਂ ਉਹਨਾਂ ਨੂੰ ਇੱਕ ਬਰਤਨ ਵਿੱਚ ਪਾ ਲਓ ਤੇ ਫਿਰ ਸਿਰਕਾ ਤੇ ਚੀਨੀ ਪਾ ਦਿਓ। ਫਿਰ ਕੁਝ ਦਿਨ ਬਾਅਦ ਧੁੱਪ ਵੀ ਲਗਾ ਲਓ। ਇਸ ਨਾਲ ਉਹ ਅਚਾਰ ਬਣ ਕੇ ਤਿਆਰ ਹੋ ਜਾਵੇਗਾ। ਨੰਬਰ 27, ਮਿੱਟੀ ਦੇ ਬਰਤਨ ਵਿੱਚ ਬਣਾਈ ਗਈ ਦਾਲ ਸਬਜ਼ੀ ਸਿਹਤ ਲਈ ਬਹੁਤ ਹੀ ਲਾਭਕਾਰੀ ਹੁੰਦੀ ਹੈ। ਨੰਬਰ 28, ਜੇਕਰ ਤੁਸੀਂ ਰੋਜ਼ਾਨਾ ਆਪਣੇ ਘਰ ਵਿੱਚ ਤੇਜ ਪੱਤਾ ਜਲਾ ਦਿੰਦੇ ਹੋ ਤਾਂ ਇਸ ਨਾਲ ਘਰ ਵਿੱਚ ਕਦੇ ਵੀ ਮੱਖੀ ਮੱਛਰ ਤੇ ਨਕਾਰਾਤਮਕ ਊਰਜਾ ਭਾਵ ਨੈਗੇਟਿਵ ਐਨਰਜੀ ਨਹੀਂ ਫੈਲਦੀ। ਨੰਬਰ 29, ਕੱਪੜਿਆਂ ਦਾ ਪੀਲਾਪਣ ਖਤਮ ਕਰਨ ਲਈ ਕੱਪੜਿਆਂ ਨੂੰ ਨੀਲ ਜ਼ਿਆਦਾ ਦਿਓ। ਅਜਿਹਾ ਕਰਨ ਨਾਲ ਕੱਪੜਿਆਂ ਦਾ ਪੀਲਾਪਣ ਖਤਮ ਹੋ ਜਾਂਦਾ ਹੈ। ਨੰਬਰ 30, ਜੇਕਰ ਤੁਸੀਂ ਰੋਜ਼ਾਨਾ ਆਪਣੇ ਖਾਣੇ ਵਿੱਚ ਗੁੜ ਖਾਂਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਦੇ ਲਈ ਬਚੇ ਰਹਿ ਸਕਦੇ ਹੋ, ਕਿਉਂਕਿ ਗੁੜ ਸਾਡੇ ਲਈ ਇੱਕ ਵਰਦਾਨ ਹੈ ਜੋ ਕਿ ਸਾਡੀਆਂ ਅਨੇਕਾਂ ਹੀ ਬਿਮਾਰੀਆਂ ਨੂੰ ਜੜ੍ਹ ਤੋਂ ਖਤਮ ਕਰ ਦਿੰਦਾ ਹੈ। ਇਹ ਸਾਡੇ ਖੂਨ ਨੂੰ ਵੀ ਗਾੜ੍ਹਾ ਹੋਣ ਤੋਂ ਰੋਕਦਾ ਹੈ ਤੇ ਸਾਡੇ ਕੈਲਸਟ੍ਰੋਲ ਨੂੰ ਵੀ ਕੰਟਰੋਲ ਵਿੱਚ ਰੱਖਦਾ ਹੈ। ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।